ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੇਸ਼ ਦੁਨੀਆ ਭਰ 'ਚ ਬੜੀ ਹੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਗੁਰੂ ਘਰਾਂ 'ਚ ਨਤਮਸਤਕ ਹੋ ਰਹੀਆਂ ਨੇ, ਉੱਥੇ ਹੀ ਅੰਮ੍ਰਿਤਸਰ ਦੇ ਇੱਕ ਪਰਿਵਾਰ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਛੇ ਸੌ ਪਾਉਂਡ ਯਾਨੀ ਕਿ ਕਰੀਬ ਪੌਣੇ ਤਿੰਨ ਸੌ ਕਿਲੋ ਦਾ ਕੇਕ ਤਿਆਰ ਕੀਤਾ ਗਿਆ। ਇਸ ਕੇਕ ਨੂੰ ਟਰਾਲੀ ਵਾਲਾ ਕੇਕ ਕਿਹਾ ਜਾਂਦਾ ਹੈ, ਜਿਸ ਨੂੰ ਕਈ ਕਾਰੀਗਰਾਂ ਦੀ ਮਦਦ ਨਾਲ ਤਿਆਰ ਕੀਤਾ ਗਿਆ ਹੈ। ਪਰਿਵਾਰ ਵੱਲੋਂ ਹਰ ਸਾਲ ਇਸੇ ਤਰ੍ਹਾਂ ਕੇਕ ਕੱਟ ਕੇ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਜਿਸ ਕਾਰਨ ਇਹ ਸੇਵਾ ਪੰਜਾਹ ਪਾਉਂਡ ਤੋਂ ਸ਼ੁਰੂ ਹੋ ਕੇ ਹੁਣ ਛੇ ਸੌ ਪਾਉਂਡ ਤੱਕ ਪਹੁੰਚ ਗਈ ਹੈ। ਸੇਵਾਦਾਰ ਮਨਪ੍ਰੀਤ ਸਿੰਘ ਮੰਨੂ ਮੁਤਾਬਕ ਇਸ ਵਾਰ ਛੇ ਸੌ ਪਾਉਂਡ ਦਾ ਕੇਕ ਸੰਗਤਾਂ ਲਈ ਤਿਆਰ ਕੀਤਾ ਗਿਆ ਹੈ ਅਤੇ ਅਗਲੇ ਸਾਲ ਉਹ ਇਸ ਤੋਂ ਵੀ ਵੱਡਾ ਕੇਕ ਤਿਆਰ ਕਰਨਗੇ।
ਅੱਜ ਆਪਣਾ ਨਾਮ ਦੱਸ ਕੇ ਦਿਓ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਮਤਲਬ ਕੀ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ ਹਰ ਸਾਲ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਉਪਰਾਲਾ ਕੀਤਾ ਗਿਆ ਜੀ, ਜੋ ਕਿ ਛੱਬੀ ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈ ਜੀ।
ਇਸ ਦੀ ਸ਼ੁਰੂਆਤ ਕਿੱਦਾਂ ਕੀਤੀ ਗਈ ਸੀ?
ਇਸ ਦੀ ਸ਼ੁਰੂਆਤ ਜੀ ਪੰਜਾਹ ਪੌਂਡ ਤੋਂ ਕੀਤੀ ਗਈ ਸੀ, ਜੋ ਕਿ ਅੱਜ ਛੇ ਸੌ ਪੌਂਡ ਤੱਕ ਪਹੁੰਚ ਗਈ ਹੈ ਜੀ। ਹਰ ਸਾਲ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਵਧਾਈ ਜਾ ਰਹੇ ਹਾਂ ਜੀ ਕੇਕ, ਅੱਜ ਆਪਾਂ ਛੇ ਸੌ ਪੌਂਡ ਤੇ ਪਹੁੰਚ ਗਏ ਹਾਂ ਜੀ।
ਇਸ ਕੇਕ ਨੂੰ ਵੇਖਣ ਇਸ ਕੇਕ ਨੂੰ ਵੇਖਣ ਵਾਸਤੇ ਕਿਤੇ ਵਿਦੇਸ਼ਾਂ ਤੋਂ ਵੀ ਆਏ?
ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰੋਂ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ, ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਮੇਰੇ ਸਾਰੇ ਦੇ ਸਹਿਯੋਗ ਨਾਲ ਹੋ ਰਿਹਾ ਹੈ। ਭੈਣ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ। ਇਹ ਇਹ ਰਾਤੀ ਬਾਰਾਂ ਵਜੇ ਟਰਾ- ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ, ਜੋ ਕਿ ਇੱਥੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਜੀ ਕੇਕ।
ਤੇ ਇਸ ਨੂੰ ਕਿਤੇ ਨਾਮ ਵੀ ਕੋਈ ਦਿੱਤਾ ਗਿਆ ਸ਼ਰਧਾਲੂਆਂ ਨੂੰ?
ਇਹਨੂੰ ਇਹਨੂੰ ਟਰਾਲੀ ਟਰਾਲੀ ਵਾਲਾ ਕੇਕ ਕਹਿੰਦੇ ਆ ਜੀ।
ਇਹ ਨਗਰ ਕੀ- ਕੀਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਇਸ ਨੂੰ ਹਾਥੀ ਘੋੜੇ ਦਾ।
ਹਾਂਜੀ ਹਾਂਜੀ, ਹਾਥੀ ਘੋੜੇ ਊਂਠ ਦੇ ਗੱਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ, ਤੇ ਰਾਤੀ ਬਾਰਾਂ ਵਜੇ ਕੱਟਿਆ ਜਾਂਦਾ ਜੀ ਕੇਕ।
ਤੇ ਕਿੰਨੇ ਵਜੇ ਕੱਟਿਆ ਜਾਂਦਾ? ਤੇ ਬੱਚੇ ਵੀ ਪਹੁੰਚਦੇ ਸਾਰੇ ਦੇ ਸਹਿਯੋਗ ਦੇ ਨਾਲ।
ਹਾਂਜੀ ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਉਤਸ਼ਾਹ ਜੀ ਲੋਕਾਂ 'ਚ, ਬੜੇ ਦੂਰੋਂ ਦੂਰੋਂ ਲੋਕੀ ਫੋਨ ਕਰ ਰਹੇ ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ, ਬਸ ਤਿਆਰੀ ਹੋ ਰਹੀ ਹੈ ਜੀ। ਬਸ ਤਕਰੀਬਨ ਤਿੰਨ ਚਾਰ ਦਿਨ ਲੱਗ ਜਾਂਦੇ ਆ, ਜੋ ਕਿ ਅੱਜ ਇੱਥੇ ਆ ਕੇ ਸੱਤ ਅੱਠ ਘੰਟੇ ਘੰਟੇ ਲੱਗ ਜਾਂਦੇ ਕੇਕ ਸੈਂਪਲ ਹੋਣ ਵਾਸਤੇ ਜੀ।
ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ? ਕਿੰਨੇ ਕਾਰੀਗਰ ਕਿੰਨੇ ਕਾਰੀਗਰ ਬਣਾਉਂਦੇ ਨੇ?
ਇਹ ਪੰਜ ਛੇ ਕਾਰੀਗਰ ਬਣਾਉਂਦੇ ਆ ਜੀ ਕੇਕ।
ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਈ ਜਾਊਗੀ?
ਹਾਂਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਬਾਬਾ ਜੀ ਸੇਵਾ ਕਰ- ਲਈ ਜਾਣਗੇ, ਆਪਾਂ ਹਰ ਸਾਲ ਬਣਾਈ ਜਾਵਾਂਗੇ ਜੀ।
ਉਧਰ ਇਸ ਤੋਂ ਪਹਿਲਾਂ ਦਿਨ ਸਮੇਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਬਾਬਾ ਸ਼ਹੀਦਗੰਜ ਚਾਟੀਵਿੰਡ ਜਾ ਕੇ ਸੰਪੰਨ ਹੋਇਆ।
ਜੀ ਨਗਰ ਕੀਰਤਨ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰ ਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅਨੰਨ ਪਿਆਰੇ ਸਿੱਖ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਥੇ ਵਿਸ਼ਵ ਭਰ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ, ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੋ ਕੇ ਆਪ ਸੰਗਤਾਂ ਦਰਸ਼ਨ ਦੀਦਾਰ ਕਰ ਰਹੇ ਹੋ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਨਗਾਰਿਆਂ ਧੌਂਸਿਆਂ ਦੀਆਂ ਚੋਟਾਂ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਜੋ ਕਿ ਵੱਖ-ਵੱਖ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ, ਮੁਹੱਲਿਆਂ ਵਿੱਚੋਂ ਹੁੰਦਾ ਹੋਇਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਪੂਰਨ ਹੋਵੇਗਾ। ਸੋ ਸਤਿਗੁਰੂ ਸਾਹਿਬ ਕਿਰਪਾ ਕਰਨ, ਆਪ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਦਰਸ਼ਨ ਦੀਦਾਰ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰੋ ਤੇ ਸਮੁੱਚੇ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਵਡਭਾਗੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।